ਕਈ ਥਾਵਾਂ ਤੇ ਬੱਦਲ ਵੀ ਫਟਿਆ ਤੇ ਦੂਜੇ ਪਾਸੇ ਤਬਾਹੀ ਹੈ ਜਿਹੜੀ ਉਹ ਲਗਾਤਾਰ ਹਿਮਾਚਲ ਦੇ ਵਿੱਚ ਮੀਂਹ ਮਚਾ ਰਿਹਾ। ਮੀਂਹ ਲਗਾਤਾਰ ਪੈਣ ਕਰਕੇ ਹੁਣ ਨਦੀਆਂ ਵੀ ਉਫਾਨ ਤੇ ਨੇ, ਦਰਿਆ ਵੀ ਉਫਾਨ ਤੇ ਨੇ ਤੇ ਲਗਾਤਾਰ ਦਰਿਆਵਾਂ ਤੇ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ।
ਇਹ ਜਿਹੜਾ ਪਾਣੀ ਹੈ, ਇੱਕਦਮ ਹੀ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਜਿੰਨਾ ਵੀ ਉੱਪਰ ਮੀਂਹ ਪੈ ਰਹੀ ਹੈ, ਬੱਦਲ ਫਟਣ ਦੀ ਜਿਹੜੀ ਖਬਰਾਂ ਆ ਰਹੀਆਂ, ਉਹ ਜ਼ਿਆਦਾਤਰ ਪਾਣੀ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਅਨੰਦਪੁਰ ਸਾਹਿਬ ਦੇ ਜਿਹੜੇ ਇਲਾਕੇ ਵਿੱਚ ਜਿਹੜਾ ਸਤਲੁਜ ਦਰਿਆ ਹੈ, ਇਹ ਇਹ ਸਵਾਨ ਨਦੀ ਦੇ ਦੁਆਰਾ ਹੀ ਜਿਹੜਾ ਉਸ ਵਿੱਚ ਜਿਹੜਾ ਪਹੁੰਚਦਾ ਹੈ।
ਕਿ ਉਸ ਇਲਾਕੇ ਦੇ ਲੋਕਾਂ ਨੂੰ ਖਤਰਾ ਹੈ ਇਸ ਪਾਣੀ ਦੇ ਨਾਲ ਜੇਕਰ ਅੱਜ ਰਾਤ ਨੂੰ ਪੱਧਰ ਵੱਧਦਾ ਤਾਂ?
ਰਾਤ ਨੂੰ ਹੋਰ ਮੀਂਹ ਹਿਮਾਚਲ ਪ੍ਰਦੇਸ਼ 'ਚ ਪੈਂਦਾ ਜਾਂ ਜਿਵੇਂ ਬੱਦਲ ਫਟਣ ਦੀਆਂ ਜਿਹੜੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਅਗਰ ਇਸ ਪ੍ਰਕਾਰ ਦੀਆਂ ਘਟਨਾਵਾਂ ਰਾਤ ਨੂੰ ਵੇਲੇ ਵੀ ਹੁੰਦੀਆਂ ਤਾਂ ਜਿਹੜਾ ਕਈ ਜਗ੍ਹਾ ਤੇ ਜਿਹੜੀ ਆ ਆਪਣਾ ਕ੍ਰੇਟ ਵੱਲ ਲੱਗੀ ਆ ਬੰਨ੍ਹ ਹੈ, ਉੱਥੇ ਪਾੜ ਪੈ ਸਕਦੀ ਹੈ। ਅਗਰ ਭਾਖੜਾ ਡੈਮ ਤੋਂ ਵੀ ਵੱਧ ਪਾਣੀ ਜਿਹੜਾ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ ਹੈ ਤੇ ਉੱਪਰੋਂ ਹਿਮਾਚਲ ਪ੍ਰਦੇਸ਼ 'ਚ ਹੋਰ ਮੀਂਹ ਪੈਂਦਾ, ਸਵਾਨ ਨਦੀ ਵਿੱਚ ਪਾਣੀ ਆਉਂਦਾ ਹੈ, ਤਾਂ ਇੱਕ ਖਤਰੇ ਵਾਲੀ ਘੰਟੀ ਹੈ ਅਨੰਦਪੁਰ ਸਾਹਿਬ ਹਲਕੇ ਲਈ ਤੇ ਕਾਫੀ ਪਿੰਡ ਜਿਹੜੇ ਹੈਗੇ ਆ ਇਸ ਵੇਲੇ ਕਾਫੀ ਉਹਨਾਂ ਨੂੰ ਇੱਕ ਡਰ ਦਾ ਮਾਹੌਲ ਵੀ ਹੈ।
ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਹੇ ਨੇ ਤਾਂ ਕਾਫੀ ਸੜਕਾਂ ਨੇ ਜਿਹੜੀਆਂ ਉਹ ਬੰਦ ਨੇ, ਢਾਈ ਸੌ ਤੋਂ ਵੱਧ ਜਿਹੜੇ ਰੂਟ ਨੇ ਉਹ ਬੰਦ ਹੋ ਚੁੱਕੇ ਨੇ। ਤਾਂ ਅਜਿਹੇ ਦੇ ਵਿੱਚ ਕਈ ਥਾਵਾਂ ਤੇ ਬੱਦਲ ਵੀ ਫਟਿਆ ਤੇ ਦੂਜੇ ਪਾਸੇ ਤਬਾਹੀ ਹੈ ਜਿਹੜੀ ਉਹ ਲਗਾਤਾਰ ਹਿਮਾਚਲ ਦੇ ਵਿੱਚ ਮੀਂਹ ਮਚਾ ਰਿਹਾ। ਮੀਂਹ ਲਗਾਤਾਰ ਪੈਣ ਕਰਕੇ ਹੁਣ ਨਦੀਆਂ ਵੀ ਉਫਾਨ ਤੇ ਨੇ, ਦਰਿਆ ਵੀ ਉਫਾਨ ਤੇ ਨੇ ਤੇ ਲਗਾਤਾਰ ਦਰਿਆਵਾਂ ਤੇ ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਅਸੀਂ ਇਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਆ, ਸਵਾਹ ਨਦੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਵੇਰ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ ਕਿ ਇਸ ਨਦੀ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧ ਗਿਆ ਏ, ਪਰ ਤਸਵੀਰ ਵੀ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਪਾਣੀ ਦਾ ਪੱਧਰ ਜ਼ਰੂਰ ਵਧਿਆ ਏ। ਜਦੋਂ ਸਵੇਰ ਦਾ ਸਮਾਂ ਸੀ, ਦਸ ਵਜੇ ਦੇ ਕਰੀਬ ਤੋਂ ਪਹਿਲਾਂ ਦਾ ਸਮਾਂ ਸੀ ਜਿਹੜਾ ਇਸ ਨਦੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਘੱਟ ਸੀ, ਇੱਕਦਮ ਪਾਣੀ ਆਇਆ, ਕਿਉਂਕਿ ਇਹ ਸਾਰਾ ਪਾਣੀ ਪਹਾੜੀ ਇਲਾਕਿਆਂ ਦਾ ਹਿਮਾਚਲ ਦਾ ਪਾਣੀ ਆ, ਤਾਂ ਹਿਮਾਚਲ ਦੇ ਵਿੱਚੋਂ ਇਹ ਪਾਣੀ ਆਉਂਦਾ ਏ। ਇਹ ਪਾਣੀ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਜਿਹੜਾ ਮਿਲ ਜਾਂਦਾ ਏ। ਸਤਲੁਜ ਦਰਿਆ ਦੇ ਵਿੱਚ ਸਾਰਾ ਪਾਣੀ ਜਾਂਦਾ। ਉਹ ਤਸਵੀਰ ਵੀ ਤੁਹਾਨੂੰ ਦਿਖਾਈ। ਜਿਹੜੇ ਲੋਕਾਂ ਦੇ ਮਨ ਦੇ ਵਿੱਚ ਡਰ ਹੈ, ਉਹਨਾਂ ਦੇ ਮਨ ਦੇ ਵਿੱਚ ਚਿੰਤਾ ਹੈ ਕਿ ਜੇਕਰ ਪਾਣੀ ਦਾ ਪੱਧਰ ਵੱਧਦਾ ਜਾਂ ਭਾਖੜਾ ਡੈਮ ਦਾ ਪਾਣੀ ਹੋਰ ਛੱਡਿਆ ਜਾਂਦਾ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਘਰਾਂ ਨੂੰ ਨੁਕਸਾਨ ਹੋ ਸਕਦਾ, ਉਹਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਡੁੱਬ ਸਕਦੀਆਂ ਨੇ। ਤੇ ਦੂਜੇ ਪਾਸੇ ਜਿਹੜੀ ਸਵਾਂ ਨਦੀ ਆ ਤਾਂ ਇਸ ਦੇ ਵਿੱਚ ਪਾਣੀ ਦਾ ਪੱਧਰ ਜ਼ਰੂਰ ਵਧਿਆ। ਸਾਹਮਣੇ ਤਸਵੀਰ, ਮੈਂ ਸਾਥੀ ਨੂੰ ਕਹੂੰ ਥੋੜ੍ਹੀਆਂ ਤਸਵੀਰਾਂ ਦਿਖਾਵੇ ਕਿ ਸਾਹਮਣੇ ਪਾਣੀ ਜਿਹੜਾ ਬੜੀ ਹੀ ਤੇਜ਼ ਗਤੀ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚੋਂ ਆ ਰਿਹਾ ਹੈ। ਪੱਧਰ ਲਗਾਤਾਰ ਜ਼ਰੂਰ ਵਧਿਆ ਤੇ ਦੂਜੇ ਪਾਸੇ ਇਲਾਕੇ ਦੇ ਲੋਕਾਂ ਦੀ ਵੀ ਚਿੰਤਾ ਵੱਧ ਜਾਂਦੀ ਹੈ, ਤਾਂ ਇਸ ਨਦੀ ਵਾਲੇ ਪਾਸੇ ਤੋਂ ਜਿਹੜੇ ਲੋਕ ਨੇ ਉਹ ਦੂਜੇ ਪਾਸੇ ਜਾਂਦੇ ਨੇ। ਭਲਾਨ ਪਿੰਡ ਪੈਂਦਾ, ਪਨਾਮ ਪਿੰਡ ਪੈਂਦਾ, ਸ੍ਰੀ ਅਨੰਦਪੁਰ ਸਾਹਿਬ ਦਾ ਇਹ ਇਲਾਕਾ ਹੈ। ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨੀ ਤੇਜ਼ ਗਤੀ ਦੇ ਨਾਲ ਵਗ ਰਿਹਾ। ਜੇਕਰ ਕੋਈ ਵਿਅਕਤੀ ਇਸ ਦੇ ਵਿੱਚ ਲੰਘਣ ਦੀ ਕੋਸ਼ਿਸ਼ ਕਰੇਗਾ ਤਾਂ ਮੈਨੂੰ ਲੱਗਦਾ ਇਸ ਪਾਣੀ ਦੇ ਵਿੱਚ ਉਸਨੇ ਰੁੜ ਜਾਣਾ ਹੈ, ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਕਈ ਵਾਰ ਲੋਕ ਇੰਝ ਹੁੰਦਾ ਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਨੂੰ ਸਮਾਂ ਘੱਟ ਲੱਗੇਗਾ, ਸਾਨੂੰ ਘੱਟ ਸਫ਼ਰ ਤੈਅ ਕਰਨਾ ਪਏਗਾ, ਤਾਂ ਫਿਰ ਕਈ ਵਾਰ ਅਜਿਹੇ ਹਾਲਾਤਾਂ ਦੇ ਵਿੱਚ ਉਹ ਨਦੀਆਂ ਵਿੱਚੋਂ ਦੀ ਲੰਘਦੇ ਨੇ, ਤਾਂ ਫਿਰ ਉਸ ਦਾ ਨੁਕਸਾਨ ਕਿਤੇ ਨਾ ਕਿਤੇ ਹੋ ਜਾਂਦਾ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਿਹਾ, ਤਾਂ ਫਿਰ ਨਦੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਜ਼ਰੂਰ ਵੱਧ ਰਿਹਾ। ਸੰਦੀਪ ਮੇਰੇ ਸਾਥੀ ਮੇਰੇ ਨਾਲ ਨੇ, ਇਸ ਇਲਾਕੇ ਨੂੰ ਕਵਰ ਕਰਦੇ ਨੇ। ਸੰਦੀਪ, ਕਿੰਨਾ ਕੁ ਪਾਣੀ ਹੈ ਜਿਹੜਾ ਇਸ ਇਲਾਕੇ ਦੇ ਵਿੱਚ ਵਧਿਆ? ਜਿਸ ਤਰੀਕੇ ਦੇ ਨਾਲ ਆਪਾਂ ਤਸਵੀਰ ਦੇਖ ਰਹੇ ਹਾਂ ਸਵਾਂ ਨਦੀ ਦੀ, ਕਿੰਨਾ ਕੁ ਪਾਣੀ ਦਾ ਪੱਧਰ ਆ ਹੁਣ?
ਬਿਲਕੁਲ ਕੁਲਦੀਪ ਜੀ, ਇਹ ਜਿਹੜਾ ਪਾਣੀ ਇਸ ਵੇਲੇ ਆਪਾਂ ਦੇਖ ਰਹੇ ਹਾਂ, ਇਸ ਪ੍ਰਕਾਰ ਦਾ ਜਿਹੜਾ ਹੜ੍ਹ ਪਾਣੀ ਸਾਨੂੰ ਜਿਹੜਾ ਦੋ ਹਜ਼ਾਰ ਤੇਈ ਵਿੱਚ ਜਦੋਂ ਹੜ੍ਹ ਆਏ ਸੀ ਉਸ ਵੇਲੇ ਦੇਖਣ ਨੂੰ ਮਿਲੇ ਸੀ। ਲੇਕਿਨ ਇਹ ਜਿਹੜਾ ਪਾਣੀ ਹੈ ਇੱਕਦਮ ਹੀ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਜਿੰਨਾ ਵੀ ਉੱਪਰ ਮੀਂਹ ਪੈ ਰਹੀ ਹੈ, ਬੱਦਲ ਫਟਣ ਦੀ ਜਿਹੜੀ ਖਬਰਾਂ ਆ ਰਹੀਆਂ, ਉਹ ਜ਼ਿਆਦਾਤਰ ਪਾਣੀ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਅਨੰਦਪੁਰ ਸਾਹਿਬ ਦੇ ਜਿਹੜੇ ਇਲਾਕੇ ਵਿੱਚ ਜਿਹੜਾ ਸਤਲੁਜ ਦਰਿਆ ਹੈ, ਇਸ ਇਹ ਸਵਾਂ ਨਦੀ ਦੇ ਦੁਆਰਾ ਹੀ ਜਿਹੜਾ ਉਸ ਵਿੱਚ ਜਿਹੜਾ ਪਹੁੰਚਦਾ ਹੈ। ਤੇ ਇਹ ਪਾਣੀ ਦਾ ਜਿਹੜਾ ਲੈਵਲ ਹੈ ਇਸ ਵੇਲੇ ਥੋੜਾ ਸਵੇਰੇ ਇਸ ਵੇਲੇ ਲੈਵਲ ਜਿਹੜਾ ਪਾਣੀ ਦਾ ਬਹੁਤ ਜ਼ਿਆਦਾ ਸੀ, ਜਿਸ ਦੇ ਤਾਂ ਖੜੀ ਹੈ ਇਸ ਵੇਲੇ ਵੀ ਇੱਥੇ ਵੀ ਜਿਹੜਾ ਪਾਣੀ ਤਾਂ ਇੱਥੇ ਪਹੁੰਚਿਆ ਹੋਇਆ ਸੀ। ਤੇ ਇਹ ਜਿਹੜਾ ਪਾਣੀ ਸਵਾਂ ਨਦੀ ਦਾ ਪਾਣੀ ਹੈ ਹਿਮਾਚਲ ਪ੍ਰਦੇਸ਼ ਤੋਂ ਆਉਂਦਾ ਹੈ, ਇਹ ਅੱਗੇ ਜਾ ਕੇ ਜਿਹੜਾ ਸਤਲੁਜ ਦਰਿਆ ਵਿੱਚ ਰਲਦਾ ਹੈ ਤੇ ਇਲਾਕੇ ਨੂੰ ਜਿਹੜਾ ਅਨੰਦਪੁਰ ਸਾਹਿਬ ਦੇ ਵੱਖ-ਵੱਖ ਜਿਹੜੇ ਪਿੰਡ ਹੈਗੇ ਆ ਉੱਥੇ ਜਿਹੜਾ ਇਹ ਜਿਹੜਾ ਪਾਣੀ ਹੜ੍ਹ ਵਰਗੇ ਜਿਹੜੇ ਹਾਲਾਤ ਬਣਦੇ ਤੇ ਤਬਾਹੀ ਦਾ ਜਿਹੜਾ ਮੰਜ਼ਰ ਸਾਨੂੰ ਦੇਖਣ ਨੂੰ ਮਿਲਦਾ ਹੈ, ਜੋ ਸਾਨੂੰ ਦੋ ਹਜ਼ਾਰ ਤੇਈ ਵਿੱਚ ਵੀ ਦੇਖਣ ਨੂੰ ਮਿਲਿਆ ਸੀ।
ਇੱਕ ਚੀਜ਼ ਹੋਰ ਇਸ ਸਵਾਂ ਨਦੀ ਦੇ ਨੇੜੇ ਜਿਸ ਥਾਂ ਦੇ ਉੱਤੇ ਆਪਾਂ ਖੜੇ ਆ, ਪਨਾਮ ਦਾ ਇਲਾਕਾ, ਪਨਾਮ ਪਿੰਡ ਪੈਂਦਾ, ਹੋਰ ਕਿਹੜੇ ਕਿਹੜੇ ਪਿੰਡ ਇਸ ਇਲਾਕੇ ਦੇ ਵਿੱਚ ਵਸਦੇ ਨੇ?
ਇਹ ਪਿੰਡ ਹੈ, ਇਹ ਭਲਾਣ ਹੈ, ਪਨਾਮ ਹੈ, ਤਰਫ ਮਰਜਾਰੀ ਹੈ, ਇਸ ਪ੍ਰਕਾਰ ਦੇ ਕਾਫੀ ਪਿੰਡ ਹੈ। ਤੇ ਇਹ ਜਿਹੜੇ ਪਿੰਡ ਹੈ ਤੇ ਦਰਜਨਾਂ ਪਿੰਡ, ਜਦੋਂ ਇਹ ਪਾਣੀ ਜਿਹੜਾ ਇਸ ਸਵਾਂ ਨਦੀ ਵਿੱਚ ਪਾਣੀ ਆਉਂਦਾ ਹੈ ਤੇ ਜਿਹੜੇ ਇੱਥੇ ਦੇ ਪੁਲ ਹੈ, ਆਰਜੀ ਪੁਲ ਜਿਹੜੇ ਪਿੰਡ ਵੱਲੋਂ ਜਿਹੜੇ ਬਣਾਏ ਜਾਂਦੇ ਹਨ, ਉਹਨਾਂ ਨੂੰ ਹਟਾ ਲਿਆ ਜਾਂਦਾ ਹੈ। ਤੇ ਦਰਜਨਾਂ ਜਿਹੜੇ ਪਿੰਡ ਹੈ ਜਿੱਥੇ ਅਸੀਂ ਖੜੇ ਆ ਤੇ ਇਸ ਦੇ ਦੂਜੇ ਪਾਸੇ ਵੀ ਜਿਹੜੇ ਕਾਫੀ ਪਿੰਡ ਹੈ ਤੇ ਉਹਨਾਂ ਨੂੰ ਘੁੰਮ ਕੇ ਆਉਣ ਲਈ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਘੁੰਮ ਕੇ ਆਉਣਾ ਪੈਂਦਾ ਹੈ ਤੇ ਹਿਮਾਚਲ ਪ੍ਰਦੇਸ਼ ਦੀ ਜਿਹੜੀ ਟੋਲ ਐਂਟਰੀ ਵੀ ਦੇਣੀ ਪੈਂਦੀ ਹੈ ਤੇ ਘੱਟੋ ਘੱਟ ਅੱਠ ਦਸ ਕਿਲੋਮੀਟਰ ਦਾ ਜਿਹੜਾ ਫੇਰ ਹੈ ਉਹਨਾਂ ਨੂੰ ਘੁੰਮ ਕੇ ਤਾਂ ਆਪਣੇ ਜਿਹੜੇ ਇਲਾਕੇ ਨੂੰ ਦੂਜੇ ਪਾਸੇ ਜਿਹੜਾ ਜਾਣਾ ਪੈਂਦਾ ਹੈ। ਕਈ ਵਾਰੀ
ਨਹੀਂ, ਜਿਹਦੇ ਜਿਹੜਾ ਇਹ ਪਾਣੀ ਦਾ ਪੱਧਰ ਵਧਿਆ ਤਾਂ ਇਹ ਕਿਤੇ ਨਾ ਕਿਤੇ ਜਦੋਂ ਵੱਧਦਾ, ਪਹਿਲਾਂ ਵੀ ਵੱਧਦਾ, ਕਦੇ ਨੁਕਸਾਨ ਕਰਦਾ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ?
ਬਿਲਕੁਲ, ਇਹ ਜਿਹੜੇ ਪਿੰਡ ਹੈਗੇ ਆ, ਜਦੋਂ ਪਾਣੀ ਇਸ ਪ੍ਰਕਾਰ ਜਿਹੜਾ ਸਵਾਂ ਨਦੀ ਦਾ ਪਾਣੀ ਆਉਂਦਾ ਹੈ, ਇਹ ਭਲਾਣ, ਭਨਾਮ, ਤਰਫ ਮਜਾਰੀ, ਹੋਰ ਕਾਫੀ ਜਿਹੜੇ ਪਿੰਡ ਹੈਗੇ ਆ ਇਸ ਏਰੀਏ ਦੇ, ਉਹਨਾਂ ਨੂੰ ਨੁਕਸਾਨ ਕਰਦਾ ਹੈ। ਉਸ ਤੋਂ ਬਾਅਦ ਜਦੋਂ ਇਹ ਅਨੰਦਪੁਰ ਸਾਹਿਬ ਜਿਹੜੀ ਸਤਲੁਜ ਆਪਣਾ ਦਰਿਆ ਹੈਗਾ, ਦਰਿਆ ਦੇ ਨਾਲ ਰਲਦਾ ਹੈ ਤੇ ਭਾਖੜਾ ਡੈਮ ਤੋਂ ਪਾਣੀ ਦਰਿਆ ਵਿੱਚ ਛੱਡਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜੇ ਅਨੰਦਪੁਰ ਸਾਹਿਬ ਦੇ ਇਲਾਕੇ ਹੈ, ਕਾਫੀ ਜਿਹੜੇ ਦਰਜਨਾਂ ਪਿੰਡ ਹੈ ਉਹ ਵੀ ਜਿਹੜੇ ਨੁਕਸਾਨੇ ਜਾਂਦੇ ਆ ਤੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਇਸ ਪਾਣੀ ਜ਼ਿਆਦਾਤਰ ਕੇ ਨੁਕਸਾਨ ਜਿਹੜਾ ਇਸ ਸਵਾਂ ਨਦੀ ਦੇ ਜਿਹੜਾ ਪਾਣੀ ਆਉਂਦਾ ਉਸ ਕਰਕੇ ਹੀ ਜਿਹੜਾ ਹੁੰਦਾ ਹੈ।
ਕੀ ਕੀ ਲੱਗਦਾ ਜਿਹੜਾ ਪੱਧਰ ਆ ਹੁਣ ਤੋਂ, ਤੁਹਾਡਾ ਤਜਰਬਾ ਰਿਹਾ, ਤੁਸੀਂ ਇਹ ਇਲਾਕਾ ਬਹੁਤ ਲੰਮੇ ਸਮੇਂ ਤੋਂ ਕਵਰ ਕਰ ਰਹੇ ਹੋ, ਬਹੁਤ ਲੰਬੇ ਸਮੇਂ ਤੋਂ ਤੁਸੀਂ ਰਿਪੋਰਟਿੰਗ ਕਰ ਰਹੇ ਹੋ, ਕੀ ਇਹ ਖਤਰੇ ਵਾਲੀ ਗੱਲ ਹੈ ਜਿਹੜਾ ਪਾਣੀ ਦਾ ਪੱਧਰ ਹੁਣ ਇਸ ਸਮੇਂ ਨਜ਼ਰ ਆ ਰਿਹਾ?
ਗੱਲ ਇਹ ਕਿਉਂਕਿ ਤੁਸੀਂ ਦੇਖ ਰਹੇ ਹੋ ਜਿਹੜਾ ਅਨੰਦਪੁਰ ਸਾਹਿਬ ਆ ਜਾਂ ਨੰਗਲ ਹੈ, ਸਾਡੇ ਹਲਕੇ ਵਿੱਚ ਜਿਹੜਾ ਇਸ ਵੇਲੇ ਮੀਂਹ ਦਾ ਕੋਈ ਵੀ ਦਿਖ ਨਹੀਂ ਰਿਹਾ, ਨਾ ਮੀਂਹ ਪੈ ਰਿਹਾ ਨਾ ਕੁਛ ਐਸਾ ਹੋ ਰਿਹਾ, ਤੇ ਹਿਮਾਚਲ ਪ੍ਰਦੇਸ਼ ਤੋਂ ਇੱਕਦਮ ਹੀ ਇੰਨਾ ਪਾਣੀ ਆ ਜਾਣਾ, ਅਗਰ ਸਾਡੇ ਇਲਾਕੇ ਵਿੱਚ ਵੀ ਤੇਜ਼ ਦਾ ਜਿਹੜਾ ਮੀਂਹ ਅਗਰ ਪੈਂਦਾ ਤਾਂ ਜਿਹੜਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਜਿਹੜਾ ਦੇਖਣ ਨੂੰ ਮਿਲਣਾ ਸੀ।
ਬਿਲਕੁਲ, ਪਰ ਹੁਣ ਜਿਸ ਤਰੀਕੇ ਦੇ ਨਾਲ ਇਹ ਪਾਣੀ ਸਤਲੁਜ ਦਰਿਆ ਦੇ ਵਿੱਚ ਗਿਆ, ਉਧਰੋਂ ਭਾਖੜਾ ਡੈਮ ਨੇ ਪਾਣੀ ਛੱਡ ਦਿੱਤਾ, ਕਿ ਉਸ ਇਲਾਕੇ ਦੇ ਲੋਕਾਂ ਨੂੰ ਖਤਰਾ ਹੈ ਇਸ ਪਾਣੀ ਦੇ ਨਾਲ ਜੇਕਰ ਅੱਜ ਰਾਤ ਨੂੰ ਪੱਧਰ ਵੱਧਦਾ ਤਾਂ, ਜੇ ਹਿਮਾਚਲ ਦੇ ਵਿੱਚ ਹੋਰ ਮੀਂਹ ਪੈਂਦਾ?
ਕਿਉਂਕਿ ਅਸੀਂ ਦੇਖਿਆ ਜਿਸ ਤਰ੍ਹਾਂ ਆਪਾਂ ਮਹਿੰਦਲੀ ਕਲਾਂ ਵਗੈਰਾ ਉੱਥੇ ਖਬਰ ਕਰਕੇ ਕਵਰੇਜ ਕਰਕੇ ਆਏ ਆ, ਤੁਸੀਂ ਦੇਖਿਆ ਵੀ ਜਿਹੜੇ ਕਰੇਟ ਵਾਲ ਹੈ ਇਸੇ ਸਾਲ ਲੱਗੇ ਸੀ, ਲੇਕਿਨ ਉਹ ਕਾਫੀ ਜਗ੍ਹਾ ਤੇ ਟੁੱਟ ਗਏ। ਤੇ ਅਗਰ ਰਾਤ ਨੂੰ ਹੋਰ ਮੀਂਹ ਹਿਮਾਚਲ ਪ੍ਰਦੇਸ਼ 'ਚ ਪੈਂਦਾ ਜਾਂ ਜਿਵੇਂ ਬੱਦਲ ਫਟਣ ਦੀਆਂ ਜਿਹੜੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਅਗਰ ਇਸ ਪ੍ਰਕਾਰ ਦੀਆਂ ਘਟਨਾਵਾਂ ਰਾਤ ਨੂੰ ਵੇਲੇ ਵੀ ਹੁੰਦੀਆਂ ਤਾਂ ਜਿਹੜਾ ਕਈ ਜਗ੍ਹਾ ਤੇ ਜਿਹੜੀ ਆਪਣਾ ਕਰੇਟ ਵਾਲ ਲੱਗੀ ਹੈ, ਬੰਨ ਹੈ, ਉੱਥੇ ਪਾੜ ਪੈ ਸਕਦੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ।
ਨਹੀਂ, ਆਮ ਰੂਟੀਨ ਦੇ ਵਿੱਚ ਜੇਕਰ ਇਹ ਨਦੀ ਦੀ ਆਪਾਂ ਗੱਲ ਕਰੀਏ, ਸਵਾਂ ਨਦੀ ਦੀ, ਤਾਂ ਕਿੰਨਾ ਕੁ ਪਾਣੀ ਇੱਥੇ ਹੁੰਦਾ, ਕਿੰਨਾ ਕੁ ਘੱਟ ਪੱਧਰ ਹੁੰਦਾ ਪਾਣੀ ਦਾ?
ਆਮ ਜਿਹੜੀ ਆਮ ਦਿਨ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਬਹੁਤ ਘੱਟ ਹੁੰਦਾ ਹੈ, ਇੱਥੇ ਆ ਜਾ ਸਕਦੇ ਆ, ਗੱਡੀਆਂ ਆਉਂਦੀ ਜਾਂਦੀਆਂ, ਪੈਦਲ ਲੋਕ ਵੀ ਜਿਹੜੇ ਟੱਪਦੇ ਆ, ਕੋਈ ਜ਼ਿਆਦਾ ਪਾਣੀ ਨਹੀਂ ਹੁੰਦਾ। ਜੋ ਇਸ ਵੇਲੇ ਜਿਹੜਾ ਪਾਣੀ ਹੈ ਤਾਂ ਬਹੁਤ ਹੀ ਜ਼ਿਆਦਾ ਪਾਣੀ ਹੈ ਤੇ ਆਮ ਸਮੇਂ ਵਿੱਚ ਬਹੁਤ ਘੱਟ ਪਾਣੀ ਹੁੰਦਾ ਤੇ ਆਰਜੀ ਪੁਲ ਬਣੇ ਹੁੰਦੇ, ਥੋੜਾ ਪਾਣੀ ਹੁੰਦਾ ਤੇ ਆਵਾਜਾਈ ਰਹਿੰਦੀ ਹੈ ਤੇ ਇਲਾਕੇ ਦੇ ਇੱਕ ਦੇ ਦੂਜੇ ਪਿੰਡਾਂ ਦੇ ਜਿਹੜੇ ਲੋਕ ਆ ਜਿਹੜੇ ਆਵਾਜਾਈ ਇਸ ਜਿਹੜੀ ਇਸ ਸਵਾਨ ਨਦੀ ਤੋਂ ਜਿਹੜੇ ਕਰਦੇ ਰਹਿੰਦੇ ਆ।
ਇਸ ਇਸ ਨਦੀ ਦੇ ਵਿੱਚ ਪਾਣੀ ਪਹਾੜੀ ਇਲਾਕੇ ਦੇ ਵਿੱਚ ਹੀ ਆਉਂਦਾ ਸਿਰਫ, ਹੋਰ ਪਾਸੇ ਤੋਂ ਤਾਂ ਨਹੀਂ ਪਾਣੀ ਆਉਂਦਾ ਕਿਤੇ?
ਨਹੀਂ, ਇਹ ਸਿਰਫ ਜਿਹੜਾ ਹਿਮਾਚਲ ਪ੍ਰਦੇਸ਼ ਤੋਂ ਹੀ ਆਉਂਦਾ ਪਾਣੀ, ਜ਼ਿਲ੍ਹਾ ਊਨਾ ਤੋਂ ਜਾਂ ਜਿਹੜੇ ਜ਼ਿਲ੍ਹਾ ਊਨਾ ਦੇ ਨਾਲ ਲੱਗਦੇ ਆ ਉੱਪਰਲੇ ਇਲਾਕੇ ਆ ਜਿਹੜਾ ਪਾਣੀ ਆਉਂਦਾ ਹੈ, ਉਹ ਜਿਹੜਾ ਉਹ ਸਾਰਾ ਇਕੱਠਾ ਪਾਣੀ ਹੋ ਕੇ ਜਿਹੜਾ ਇਸ ਸਵਾਨ ਨਦੀ ਵਿੱਚ ਹੀ ਆਉਂਦਾ। ਤੇ ਇਹ
ਇਸ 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 ਨਦੀ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਵਧਿਆ ਕਿਸੇ ਕਈ ਵਾਰ ਕਿਹੜੇ ਇਲਾਕੇ ਦੇ ਵਿੱਚ ਤਬਾਹੀ ਜ਼ਿਆਦਾ ਮਚਾਉਂਦਾ ਜੇ ਵਾਜਬ ਦੇ ਵਿੱਚ ਪਾਣੀ?
ਇਹ ਇਲਾਕੇ ਹੀ ਆਪਣਾ ਭਲਾਣ ਹੈ, ਭਨਾਮ ਹੈ, ਤਰਫ ਮਜਾਰੀ ਹੈ ਤੇ ਹੋਰ ਨਾਲ ਨਾਲ ਲੱਗਦੇ ਪਿੰਡ ਹੈ ਤੇ ਅਨੰਦਪੁਰ ਸਾਹਿਬ ਦੇ ਦਰਜਨਾਂ ਪਿੰਡ ਹੈ ਜਿੱਥੇ ਇਹ ਪਾਣੀ ਜਿਹੜਾ ਕਾਫੀ ਜ਼ਿਆਦਾ ਜਿਹੜਾ ਮਾਰ ਕਰਦਾ।
ਜੇਕਰ ਹਿਮਾਚਲ ਦੇ ਵਿੱਚ ਮੀਂਹ ਹੋਰ ਪੈਂਦਾ, ਜਿਸ ਤਰੀਕੇ ਦੇ ਨਾਲ ਕੱਲ ਬੱਦਲ ਫਟੇ ਨੇ, ਤਾਂ ਚਿੰਤਾ ਵਾਲੀ ਗੱਲ ਹੈ ਇਲਾਕੇ ਦੇ ਲੋਕਾਂ ਦੇ ਲਈ।
ਬਿਲਕੁਲ ਚਿੰਤਾ ਵਾਲੀ ਗੱਲ ਹੈ, ਜੇ ਹਿਮਾਚਲ ਪ੍ਰਦੇਸ਼ 'ਚ ਹੋਰ ਮੀਂਹ ਪੈਂਦਾ ਤਾਂ ਭਾਖੜਾ ਡੈਮ ਦਾ ਲੈਵਲ ਹੀ ਵਧੇਗਾ ਤੇ ਭਾਖੜਾ ਡੈਮ ਵੱਲੋਂ ਵੀ ਜਿਹੜਾ ਸਤਲੁਜ ਦਰਿਆ ਵਿੱਚ ਜਿਹੜਾ ਪਾਣੀ ਛੱਡਿਆ ਜਾਏਗਾ, ਜਿਵੇਂ ਅੱਜ ਪੱਚੀ ਸੌ ਕਿਊਸਕ ਪਾਣੀ ਛੱਡਿਆ, ਹਰ ਇੱਕ ਘੰਟੇ ਬਾਅਦ ਪੰਜ ਸੌ ਕਿਊਸਕ ਪਾਣੀ ਛੱਡਿਆ, ਤੇ ਅਗਰ ਭਾਖੜਾ ਡੈਮ ਤੋਂ ਵੀ ਵੱਧ ਪਾਣੀ ਜਿਹੜਾ ਸਤਲੁਜ ਦਰਿਆ ਵਿੱਚ ਛੱਡਿਆ ਜਾਂਦਾ ਹੈ ਤੇ ਉੱਪਰੋਂ ਹਿਮਾਚਲ ਪ੍ਰਦੇਸ਼ 'ਚ ਹੋਰ ਮੀਂਹ ਪੈਂਦਾ, ਸਵਾਨ ਨਦੀ ਵਿੱਚ ਪਾਣੀ ਆਉਂਦਾ ਹੈ, ਤਾਂ ਇੱਕ ਖਤਰੇ ਵਾਲੀ ਘੰਟੀ ਹੈ ਅਨੰਦਪੁਰ ਸਾਹਿਬ ਹਲਕੇ ਲਈ। ਤੇ ਕਾਫੀ ਪਿੰਡ ਜਿਹੜੇ ਹੈਗੇ ਆ ਇਸ ਵੇਲੇ ਕਾਫੀ ਉਹਨਾਂ ਨੂੰ ਇੱਕ ਡਰ ਦਾ ਮਾਹੌਲ ਵੀ ਹੈ, ਲੇਕਿਨ ਫਿਰ ਵੀ ਜਿਹੜਾ ਪ੍ਰਸ਼ਾਸਨ ਨਾਲ ਜਿਹੜਾ ਤਾਲਮੇਲ ਰੱਖਿਆ ਜਾਣਾ ਚਾਹੀਦਾ ਹੈ ਤੇ ਕਿਸੇ ਪ੍ਰਕਾਰ ਦਾ ਜਿਹੜਾ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਸੁਚੇਤ ਰਹਿਣ ਦੀ ਲੋੜ ਹੈ ਤੇ ਅਫਵਾਹਾਂ ਤੋਂ ਜਿਹੜੀ ਬਚਣ ਦੀ ਲੋੜ ਹੈ।
ਬਿਲਕੁਲ, ਤਾਂ ਅਸੀਂ ਵੀ Rozana Spokesman ਦੇ ਜ਼ਰੀਏ ਇਲਾਕੇ ਦੇ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਅਧਿਕਾਰੀਆਂ ਦੇ ਨਾਲ ਸੰਪਰਕ ਕਰੋ, ਪ੍ਰਸ਼ਾਸਨ ਦੇ ਨਾਲ ਸੰਪਰਕ ਕਰੋ। ਫਿਲਹਾਲ ਜਿਹੜਾ ਪਾਣੀ ਆ ਉਹ ਜ਼ਰੂਰ ਵੱਧ ਰਿਹਾ। ਜੇਕਰ ਹਿਮਾਚਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਮੀਂਹ ਪੈਂਦਾ ਤਾਂ ਫਿਰ ਖਤਰੇ ਵਾਲੀ ਗੱਲ ਹੋ ਸਕਦੀ ਆ। ਤਾਂ ਕਈ ਇਲਾਕਿਆਂ ਦੇ ਵਿੱਚ ਇਸ ਪਾਣੀ ਦੀ ਮਾਰ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਆ, ਭਾਵੇਂ ਕਿ ਇਹ ਪਾਣੀ ਆ ਜਿਹੜਾ ਸਾਰਾ ਉਹ ਸਤਲੁਜ ਦਰਿਆ ਦੇ ਵਿੱਚ ਜਾ ਕੇ ਇਕੱਠਾ ਹੋ ਜਾਂਦਾ। ਜਦੋਂ ਸਤਲੁਜ ਦਰਿਆ ਦੇ ਵਿੱਚ ਇਹ ਸੁਬਾਹ ਨਦੀ ਵਾਲਾ ਪਾਣੀ ਇਕੱਠਾ ਹੁੰਦਾ ਤਾਂ ਫਿਰ ਦੂਜੇ ਪਾਸੇ ਭਾਖੜਾ ਡੈਮ ਦੇ ਵਿੱਚ ਜਦੋਂ ਮੀਂਹ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਪੈਂਦਾ ਤਾਂ ਉੱਥੇ ਵੀ ਪਾਣੀ ਦਾ ਪੱਧਰ ਵੱਧਦਾ, ਫਿਰ ਉਹਨਾਂ ਨੂੰ ਪਾਣੀ ਰਿਲੀਜ਼ ਕਰਨਾ ਪੈਂਦਾ, ਪਾਣੀ ਛੱਡਣਾ ਪੈਂਦਾ। ਫਿਰ ਦੋਵੇਂ ਦਰਿਆ, ਮਾਫ ਕਰਨਾ, ਇੱਕ ਤਾਂ ਡੈਮ ਵਾਲਾ ਪਾਣੀ ਇਕੱਠਾ ਹੋ ਗਿਆ ਤੇ ਦੂਜਾ ਸੁਬਾਹ ਨਦੀ ਵਾਲਾ ਪਾਣੀ ਇਕੱਠਾ ਹੋ ਗਿਆ ਸਤਲੁਜ ਦਰਿਆ ਦੇ ਵਿੱਚ। ਫਿਰ ਅੱਗੇ ਜਿਸ ਥਾਂ ਦੇ ਉੱਤੇ ਕੰਢੇ ਕਮਜ਼ੋਰ ਹੋਏ, ਚਾਹੇ ਉਹ ਅਨੰਦਪੁਰ ਸਾਹਿਬ ਦਾ ਇਲਾਕਾ ਹੋਵੇ, ਅੱਗੇ ਜਾ ਕੇ ਰੋਪੜ ਦਾ ਇਲਾਕਾ ਹੋਵੇ, ਫਿਰ ਕਿਤੇ ਨਾ ਕਿਤੇ ਉਹ ਪਾਣੀ ਜਿਹੜਾ ਜ਼ਰੂਰ ਤਬਾਹੀ ਮਚਾਉਂਦਾ। ਪਰ ਇਸ ਸਵੇਰੇ ਇਸ ਨਦੀ ਦੇ ਵਿੱਚ ਪਾਣੀ ਬਹੁਤ ਘੱਟ ਸੀ। ਜਿਹੜਾ ਮੈਂ ਇਸ ਥਾਂ ਤੇ ਖੜਾ ਤਾਂ ਇਸ ਥਾਂ ਤੋਂ ਲੋਕ ਵਹੀਕਲ ਲੈ ਕੇ ਦੂਜੇ ਪਾਰ ਜਾਂਦੇ ਸੀ, ਪਰ ਫਿਲਹਾਲ ਪਾਣੀ ਦਾ ਪੱਧਰ ਵੱਧ ਗਿਆ ਤਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਚਿੰਤਾ ਵੱਧ ਗਈ ਹੈ। ਨਹੀਂ ਹੁਣ ਇਸ ਨਦੀ ਵਿੱਚ ਦੀ ਲੋਕ ਲੰਘਦੇ ਸੀ ਤਾਂ ਉਹ ਰਸਤਾ ਵੀ ਲੋਕਾਂ ਦਾ ਜਿਹੜਾ ਆਰਜੀ ਸੀ ਉਹ ਬੰਦ ਹੋ ਗਿਆ। ਭਾਵੇਂ ਕਿ ਹਲੇ ਅਸੀਂ ਲੋਕਾਂ ਨੂੰ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਾਣੀ ਕਿੰਨਾ ਕੁ ਹੈ, ਕਿਉਂਕਿ ਲੋਕਾਂ ਨੇ ਅੰਦਾਜ਼ਾ ਲਗਾ ਲੈਣਾ, ਉਹ ਤਸਵੀਰ ਦੇ ਰਾਹੀਂ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, ਸ੍ਰੀ ਅਨੰਦਪੁਰ ਸਾਹਿਬ।